ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ, ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਤੋਂ। ਔਰ ਜਸਮੀਤ ਜੀ, ਤੁਹਾਡਾ ਸਵਾਗਤ ਵੀ ਹੈ ਔਰ ਮੈਨੂੰ ਪਤਾ ਲੱਗਿਆ ਕਿ Germany ਤੋਂ ਬਹੁਤ ਵੱਡਾ ਅਪਡੇਟ ਹੈ, ਸੋ ਮੈਂ ਚਾਹੂੰਗਾ ਕਿ ਤੁਸੀਂ Germany ਦਾ ਇਹ ਅਪਡੇਟ ਪੂਰੀ ਚੰਗੀ ਤਰ੍ਹਾਂ ਨਾਲ ਵਿਦਿਆਰਥੀਆਂ ਲਈ ਐਕਸਪਲੇਨ ਕਰੋ।
ਸੋ Germany ਦੇਖੋ ਸ਼ੁਰੂ ਤੋਂ ਹੀ ਕੈਨੇਡਾ ਦਾ ਸਿਸਟਮ ਫੋਲੋ ਕਰਦਾ ਆਇਆ।
ਜੀ,
ਪਹਿਲਾਂ G I C ਵਾਂਗੂ ਉਹਨਾਂ ਨੇ ਬਲੌਕਡ ਅਕਾਊਂਟ ਰੱਖਿਆ ਔਰ ਫਿਰ ਜਿਵੇਂ ਟਿਊਸ਼ਨ ਫੀਸ ਔਰ ਬਲੌਕਡ ਅਕਾਊਂਟ ਦੇ ਆਧਾਰ ਤੇ ਬੱਚਿਆਂ ਨੂੰ ਵੀਜ਼ਾ ਦਿੱਤਾ। ਪਰ ਕੈਨੇਡਾ ਤੋਂ ਵੀ ਮੈਂ ਕਹਾਂਗਾ ਕਿ ਵਧੀਆ ਤਰੀਕੇ Germany ਨੇ ਆਪਣਾ student visa ਸਿਸਟਮ ਨੂੰ ਸੰਭਾਲਿਆ, ਕਿਉਂਕਿ ਜਦੋਂ ਉਹਨਾਂ ਕੋਲ ਫਰੋਡੂਲੈਂਟ ਡਾਕੂਮੈਂਟਸ ਆਏ ਤਾਂ ਉਹਨਾਂ ਨੇ A P S introduce ਕਰਤਾ ਕਿ ਹਰ ਬੱਚੇ ਦੀ ਐਪਲੀਕੇਸ਼ਨ ਦੀ ਅਸੀਂ ਇਵੈਲੂਏਸ਼ਨ ਕਰਾਂਗੇ। ਹੁਣ ਉਹਨਾਂ ਨੇ ਦੇਖਿਆ ਕਿ ਜਿਹੜਾ ਰੁਝਾਨ ਹੈ Germany ਦਾ, ਉਹ ਵੱਧਦਾ ਜਾ ਰਿਹਾ ਦਿਨ ਬ ਦਿਨ ਔਰ ਬੱਚਿਆਂ ਨੂੰ ਉੱਥੋਂ ਫੀਡਬੈਕ ਕਾਫੀ ਪੋਜ਼ਿਟਿਵ ਮਿਲ ਰਿਹਾ। ਇਸ ਲਈ Germany ਨੇ ਅਪਾਇੰਟਮੈਂਟ ਸਿਸਟਮ ਹੀ ਅਬੋਲਿਸ਼ ਕਰਤਾ ਔਰ ਅੱਜ ਦੀ ਡੇਟ 'ਚ Germany ਦੀ ਫਾਈਲ ਆਨਲਾਈਨ ਲੱਗੇਗੀ। ਮੈਂ ਕਹਾਂਗਾ ਕਿ ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ Germany ਨੇ। ਆਨਲਾਈਨ ਫਾਈਲ ਲੱਗੇਗੀ, ਬੱਚੇ ਨੂੰ ਅਪਰੂਵਲ ਆਨਲਾਈਨ ਆਏਗੀ, ਸੇਮ ਐਜ਼ Canada. ਸੋ ਇਸ ਤੋਂ ਵੱਡਾ ਉਪਰਾਲਾ ਨਹੀਂ ਹੋ ਸਕਦਾ ਯੂਰੋਪੀਅਨ ਕੰਟਰੀ ਵਾਸਤੇ, because European country
ਜਿਵੇਂ Canada ਦੀ ਫਾਈਲ ਲੱਗਦੀ ਹੈ, Germany ਦੀ ਫਾਈਲ ਲਗਭਗ ਸੇਮ ਉਸੇ ਤਰ੍ਹਾਂ।
ਬਿਲਕੁਲ, ਪਹਿਲਾਂ ਬਾਇਓਮੈਟ੍ਰਿਕ ਫਾਈਲ ਲੌਜ ਹੋਏਗੀ, ਆਨਲਾਈਨ ਲੌਜ ਹੋਏਗੀ ਔਰ ਆਨਲਾਈਨ ਵੀਜ਼ਾ ਅਪਰੂਵਲ ਆਏਗੀ। ਸੋ Germany ਦਾ ਰੁਝਾਨ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। Germany 'ਚ ਦੇਖੋ ਪਾਰਟ ਟਾਈਮ ਵਰਕ ਅਲਾਊਡ ਹੈ ਔਰ ਬੱਚਿਆਂ ਨੂੰ ਕਾਫੀ ਜ਼ਿਆਦਾ ਪਾਰਟ ਟਾਈਮ ਵਰਕ ਮਿਲ ਰਿਹਾ Germany 'ਚ। Germany 'ਚ ਕਾਫੀ ਜ਼ਿਆਦਾ ਲੋਕ ਬਾਈ ਦੋ ਹਜ਼ਾਰ ਤੀਹ ਰਿਕੁਆਇਰਮੈਂਟ ਹੈਗੀ ਉਹਨਾਂ ਨੂੰ। ਐਂਡ Germany 'ਚ ਦੇਖੋ, ਜੇ ਪ੍ਰਾਈਵੇਟ university 'ਚ ਅਸੀਂ ਐਡਮਿਸ਼ਨ ਲੈਂਦੇ ਹਾਂ ਤਾਂ ਫੀਸ ਜਿਹੜੀ ਹੈਗੀ ਆ ਉਹ ਸੱਤ ਅੱਠ ਲੱਖ ਰੁਪਏ ਸਾਲਾਨਾ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਜੇ ਅੱਜ ਮੈਂ ਕੰਪੇਅਰ ਕਰਾਂ ਤਾਂ ਆਸਟ੍ਰੇਲੀਆ, uk, Canada, U S ਤੋਂ ਵੀ ਸਸਤੀ ਹੈ।
ਅੱਛਾ, ਸੱਤ ਅੱਠ ਲੱਖ ਦੀ ਪ੍ਰਾਈਵੇਟ university.
ਪ੍ਰਾਈਵੇਟ
Germany ਦੀਆਂ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਉਹ ਹੈ ਰਿਪਿਊਟਡ ਐਜੂਕੇਸ਼ਨ ਹੈ?
ਬਿਲਕੁਲ, ਦੇਖੋ, they are recognized, they are German universities. ਜਿੰਨੀਆਂ ਵੀ ਯੂਨੀਵਰਸਿਟੀਜ਼ ਹੈਗੀਆਂ, they are many many German universities. MTech ਵੀ ਮਿਲ ਸਕਦੀ ਹੈ, I T ਵੀ ਮਿਲ ਸਕਦੀ ਹੈ, ਸਾਈਕੋਲੋਜੀ ਵੀ ਮਿਲ ਸਕਦੀ ਹੈ, ਪ੍ਰੋਜੈਕਟ ਮੈਨੇਜਮੈਂਟ ਵੀ ਮਿਲ ਸਕਦੀ ਹੈ, ਐਮ ਬੀ ਏ ਵੀ ਮਿਲ ਸਕਦੀ ਹੈ। ਔਰ ਆਲਮੋਸਟ ਸਾਡੇ ਕੋਲ ਸਾਰੀਆਂ ਹੀ ਲੋਕੇਸ਼ਨਸ ਹੈਗੀਆਂ। ਤੁਸੀਂ ਕਲੋਨ ਜਾਣਾ ਚਾਹੁੰਦੇ ਹੋ, ਤੁਸੀਂ ਮਿਊਨਿਕ ਜਾਣਾ ਚਾਹੁੰਦੇ ਹੋ, ਤੁਸੀਂ ਬਰਲਿਨ ਜਾਣਾ ਚਾਹੁੰਦੇ ਹੋ, ਹੈਮਬਰਗ ਜਾਣਾ ਚਾਹੁੰਦੇ ਹੋ, ਪੋਟਸਡੈਮ ਜਾਣਾ ਚਾਹੁੰਦੇ ਹੋ, ਸੋ ਆਲ ਲੋਕੇਸ਼ਨਸ 'ਚ ਸਾਡੇ ਕੋਲ Germany ਦੀਆਂ ਅੱਜ ਦੀ ਡੇਟ 'ਚ ਯੂਨੀਵਰਸਿਟੀਜ਼ ਹੈਗੀਆਂ। ਔਰ ਮੈਂ ਪਿਛਲੇ ਦਸ ਸਾਲ ਤੋਂ Germany ਹਰ ਸਾਲ ਜਾ ਰਿਹਾ।
ਜੀ।
ਐਵਰੀ ਈਅਰ ਮੈਂ Germany ਜਾ ਰਿਹਾ, ਉੱਥੇ ਕਾਨਫਰੰਸਿਸ ਅਟੈਂਡ ਕਰਨਾ, ਸਟੂਡੈਂਟਸ ਨੂੰ ਮਿਲ ਰਿਹਾ। ਸੋ ਸਟੂਡੈਂਟਸ ਇੱਦਾਂ ਹੁੰਦਾ ਨਾ ਕਿ ਜਿਹੜੇ ਏਜੰਟ Germany ਆਪਾਂ ਕਦੇ ਗਏ ਵੀ ਨਹੀਂ, ਅੱਜ ਅੱਜ Germany ਦੀ ਰਿਕੁਆਇਰਮੈਂਟ ਵਧੀ ਤਾਂ Germany ਵੇਚਣਾ ਸ਼ੁਰੂ ਹੋ ਗਏ। ਸੋ ਮੈਂ ਪਿਛਲੇ ਦਸ ਸਾਲ ਤੋਂ Germany ਜਾ ਰਿਹਾ ਔਰ ਪਿਛਲੇ ਦਸ ਸਾਲ ਤੋਂ ਸਟੂਡੈਂਟਸ ਭੇਜ ਰਿਹਾ। ਸੋ ਬਰਲਿਨ 'ਚ ਕਾਫੀ ਸਾਰੇ ਇੱਦਾਂ ਦੇ ਰੈਸਟੋਰੈਂਟ ਹੈ ਜਿੱਥੇ ਤੁਸੀਂ ਜਾਓਗੇ ਤੇ ਪੁੱਛੋਗੇ ਬੱਚਿਆਂ ਨੂੰ ਕਿ ਕਿੱਥੋਂ ਆਏ ਹੋ, ਤਾਂ ਸਾਰੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਹੀ ਸਟੂਡੈਂਟ ਹੈਗੇ ਆ।
ਹੂੰ ਹੂੰ
So students feedback is really really positive. ਤਾਂ ਤੁਸੀਂ Germany ਦਾ student visa ਅਪਲਾਈ ਕਰ ਸਕਦੇ ਹੋ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ। ਮੈਨੂੰ ਪਤਾ ਹੈ ਮਾਰਕੀਟ 'ਚ ਡੇਢ ਲੱਖ ਰੁਪਏ ਵੀ ਲਿਆ ਜਾ ਰਿਹਾ ਬੱਚੇ ਤੋਂ, ਸੱਤਰ ਹਜ਼ਾਰ ਰੁਪਏ ਵੀ ਲਿਆ ਜਾ ਰਿਹਾ, ਅੱਸੀ ਹਜ਼ਾਰ ਰੁਪਏ ਵੀ ਲਿਆ ਜਾ ਰਿਹਾ। ਪੈਸੇ ਦੇਣ ਦੀ ਕੋਈ ਲੋੜ ਨਹੀਂ ਹੈਗੀ ਕਿਸੇ ਨੂੰ।
ਟਿਊਸ਼ਨ ਫੀਸ ਦੇਣੀ ਹੈ ਕਾਲਜ ਨੂੰ, ਬਲੌਕਡ ਅਕਾਊਂਟ ਖੁੱਲ੍ਹਣਾ ਤੁਹਾਡੇ account free of cost. Landmark Immigration free of cost Germany the student visa apply ਕਰੇਗਾ, ਪਲੱਸ ਹਰ ਬੱਚੇ ਨੂੰ ਇੱਕ ਟੈਬਲੇਟ ਜਾਂ ਕ੍ਰੋਮ ਬੁੱਕ ਦਿੱਤੀ ਜਾਏਗੀ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ।
ਜਸਮੀਤ ਜੀ, ਅਪਾਇੰਟਮੈਂਟਸ ਨੇ ਜਿਹੜੀਆਂ Germany ਦੀਆਂ, ਉਹਨਾਂ ਦਾ ਰੌਲਾ ਹਮੇਸ਼ਾ ਰਿਹਾ ਪਿਛਲੇ ਸਮਿਆਂ ਦੇ ਵਿੱਚ, ਹੁਣ ਉਹ ਕਿਵੇਂ ਸੌਰਟ ਆਊਟ ਹੋਏਗਾ?
ਸੀ Appointment ਸਿਸਟਮ ਹੀ ਖਤਮ ਕਰ ਦਿੱਤਾ ਗਿਆ, ਅਬੋਲਿਸ਼ ਕਰ ਦਿੱਤਾ ਗਿਆ। ਤੁਸੀਂ ਫਾਈਲ ਆਨਲਾਈਨ ਲਗਾਓਗੇ ਔਰ ਆਨਲਾਈਨ ਹੀ ਤੁਹਾਨੂੰ ਰਿਜ਼ਲਟ ਮਿਲੇਗਾ ਔਰ ਜਦੋਂ ਅਪਰੂਵਲ ਆ ਜਾਏਗੀ, ਤੁਸੀਂ ਆਪਣਾ ਪਾਸਪੋਰਟ ਸਟੈਂਪ ਕਰਾਉਣ ਜਾ ਸਕਦੇ ਹੋ। ਸੋ ਅਪਾਇੰਟਮੈਂਟ ਸਿਸਟਮ ਨੂੰ ਰੱਦ ਕਰ ਦਿੱਤਾ ਗਿਆ ਹੈ ਔਰ ਆਨਲਾਈਨ ਫਾਈਲ ਸਬਮਿਸ਼ਨਸ ਦੀਆਂ ਬੱਚਿਆਂ ਨੂੰ ਈਮੇਲ ਆਉਣੀਆਂ ਸ਼ੁਰੂ ਹੋ ਚੁੱਕੀਆਂ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਸਕਰੀਨ ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਇਸੇ ਨੰਬਰ ਤੇ ਤੁਸੀਂ ਕਾਲ ਕਰਨੀ ਹੈ ਜਸਮੀਤ ਜੀ ਦੇ ਨਾਲ ਔਰ ਜਸਮੀਤ ਜੀ ਦੀ ਟੀਮ ਦੇ ਨਾਲ ਗੱਲ ਕਰਨੀ ਹੈ ਔਰ ਤੁਸੀਂ Germany ਦਾ ਸਟੱਡੀ ਵੀਜ਼ਾ ਵੀ ਅਪਲਾਈ ਕਰ ਸਕਦੇ ਹੋ। Thank you so much.
Thank you so much.